ਰਾਜਾ ਵੜਿੰਗ ਨੇ ਲੁਧਿਆਣਾ 'ਚ ਕੀਤਾ ਚੋਣ ਪ੍ਰਚਾਰ ਦਾ ਆਗਾਜ਼, ਸਮਰਥਕਾਂ ਵੱਲੋਂ ਜ਼ੋਰਦਾਰ ਸਵਾਗਤ। ਵੜਿੰਗ ਬੋਲੇ, ਪੰਜਾਬ 'ਚ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੇਗੀ ਕਾਂਗਰਸ। ਸੁਖਬੀਰ ਸਿੰਘ ਬਾਦਲ ਨੇ ਵੀ ਲੁਧਿਆਣਾ ਸੀਟ ਤੇ ਭਖਾਇਆ ਪ੍ਰਚਾਰ, ਖੰਨਾ 'ਚ ਕਰ ਰਹੇ ਪੰਜਾਬ ਬਚਾਓ ਯਾਤਰਾ, ਰਣਜੀਤ ਸਿੰਘ ਢਿੱਲੋਂ ਲਈ ਮੰਗ ਰਹੇ ਵੋਟਾਂ। ਪ੍ਰਧਾਨ ਮੰਤਰੀ ਦਾ ਰਾਹੁਲ ਗਾਂਧੀ ਤੇ ਤਿੱਖਾ ਨਿਸ਼ਾਨਾ, ਬੋਲੇ ਪਾਕਿਸਤਾਨ ਅਤੇ ਕਾਂਗਰਸ ਦੀ ਪਾਰਟਨਰਸ਼ਿਪ ਹੋਈ ਐਕਸਪੋਜ਼, ਸ਼ਹਿਜ਼ਾਦੇ ਨੂੰ ਪੀਐਮ ਬਣਾਉਣ ਲਈ ਬੇਤਾਬ ਹੈ ਪਾਕਿਸਤਾਨ। ਅਮੇਠੀ ਅਤੇ ਰਾਏਬਰੇਲੀ ਨੂੰ ਲੈ ਕੇ ਅੱਜ ਸ਼ਾਮ ਤੱਕ ਖਤਮ ਹੋ ਸਕਦਾ ਹੈ ਸਸਪੈਂਸ। ਸੂਤਰਾਂ ਮੁਤਾਬਕ ਅਮੇਠੀ ਤੋਂ ਰਾਹੁਲ ਅਤੇ ਰਾਏਬਰੇਲੀ ਤੋਂ ਪ੍ਰਿਯੰਕਾ ਗਾਂਧੀ ਲੜਨਗੇ ਚੋਣ, ਕੱਲ ਭਰ ਸਕਦੇ ਨੇ ਨਾਮਜ਼ਦਗੀ ਪਰਚਾ। ਪ੍ਰਤਿਭਾ ਸਿੰਘ ਨੇ ਕੰਗਣਾ ਰਣੌਤ ਨੂੰ ਕਿਹਾ ਹਸੀਨ ਪਰੀ, ਬੋਲੇ ਹਸੀਨ ਪਰੀ ਨੂੰ ਦੇਖਣ ਲਈ ਜਾ ਰਹੇ ਨੇ ਲੋਕ, ਪਰ ਵੋਟ 'ਚ ਤਬਦੀਲ ਨਹੀਂ ਹੁੰਦੀ ਇਹ ਭੀੜ। ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਤੋਂ ਮਹਿਲਾ ਨੇ ਕੀਤੀ ਅਫੀਮ ਦੀ ਖੇਤੀ ਦੀ ਇਜਾਜ਼ਤ ਦੇਣ ਦੀ ਮੰਗ, ਕਿਹਾ ਨਸ਼ੇ ਲਈ ਰੋਜ਼ ਪੈਸੇ ਮੰਗਦਾ ਹੈ ਬੇਟਾ, ਚਿੱਟਾ ਛੱਡਣ ਲਈ ਕੁਝ ਤਾਂ ਚਾਹੀਦਾ ਹੈ, ਪਰ ਖੁੱਡੀਆਂ ਬੋਲੇ ਇਸ ਤਰ੍ਹਾਂ ਨਹੀਂ ਦੇ ਸਕਦੇ ਇਜਾਜ਼ਤ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਵੱਡੀ ਖਬਰ ਦੇ ਨਾਲ। ਕਾਂਗਰਸ ਵਿਧਾਇਕ pargat singh ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। pargat singh ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਸੱਤ ਤੋਂ ਅੱਠ ਸੀਟਾਂ ਜਿੱਤੇਗੀ ਤੇ ਤੇਰਾਂ ਸੀਟਾਂ ਦੇ ਸਵਾਲ ਤੇ ਬੋਲੇ ਨੇ ਜੋ ਲੱਗ ਰਿਹਾ ਹੈ ਉਹੀ ਬੋਲਣਾ ਚਾਹੀਦਾ ਹੈ। ਤੇ ਆਪ ਨਾਲ ਅਲਾਇੰਸ ਦੇ ਸਵਾਲ ਤੇ ਵੀ pargat singh ਨੇ ਕਿਹਾ ਹੈ ਕਿ ਪੰਜਾਬ ਦੇ ਸਾਡੇ ਕੁਝ ਲੀਡਰ ਆਪ ਨਾਲ ਗੱਠਜੋੜ ਚਾਹੁੰਦੇ ਸੀ, ਪਰ ਅਸੀਂ ਆਪ ਨਾਲ ਗੱਠਜੋੜ ਨਹੀਂ ਹੋਣ ਦਿੱਤਾ। ਤਾਂ ਦੱਸ ਦਈਏ ਕਿ ਕਾਂਗਰਸ ਦੇ ਵਿਧਾਇਕ pargat singh ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਆਪ ਨਾਲ ਅਲਾਇੰਸ ਚਾਹੁੰਦੇ ਸੀ ਕੁਝ ਲੀਡਰ, ਪਰ ਅਸੀਂ ਅਲਾਇੰਸ ਨਹੀਂ ਹੋਣ ਦਿੱਤਾ। ਦੱਸ ਦਈਏ ਕਿ ਬਿੱਟੂ ਅਤੇ ਚੱਬੇਵਾਲ ਈਡੀ ਤੇ ਵਿਜੀਲੈਂਸ ਤੋਂ ਡਰ ਗਏ ਨੇ। pargat singh ਦੇ ਵੱਡੇ ਬਿਆਨ ਸਾਹਮਣੇ ਆਏ ਨੇ। ਦੱਸ ਦਈਏ ਕਿ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਕਾਂਗਰਸੀ ਵਿਧਾਇਕ pargat singh ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਵੱਡਾ ਦਾਅਵਾ ਵੀ ਕੀਤਾ ਗਿਆ ਹੈ। pargat singh ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸੱਤ ਤੋਂ ਅੱਠ ਸੀਟਾਂ ਜਿੱਤੇਗੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਤੇਰਾਂ ਜ਼ੀਰੋ ਦਾ ਦਾਅਵਾ ਨਹੀਂ ਕਰ ਰਹੇ ਜਾਂ ਵੱਧ ਸੀਟਾਂ ਦਾ ਦਾਅਵਾ ਨਹੀਂ ਕਰ ਰਹੇ, ਤਾਂ pargat singh ਨੇ ਕਿਹਾ ਕਿ ਜੋ ਲੱਗਦਾ ਹੈ ਉਹੀ ਬੋਲਣਾ ਚਾਹੀਦਾ ਹੈ। ਤਾਂ ਤੇਰਾਂ ਸੀਟਾਂ ਦੇ ਸਵਾਲ ਤੇ pargat singh ਨੇ ਜਵਾਬ ਦਿੱਤਾ। ਨਾਲ ਹੀ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਗਏ ਨੇ, ਉਹਨਾਂ ਤੇ ਵੀ ਬੋਲੇ ਨੇ। ਰਵਨੀਤ ਸਿੰਘ ਬਿੱਟੂ ਤੇ ਵੀ pargat singh ਨੇ ਜਵਾਬ ਦਿੱਤਾ ਹੈ ਤੇ ਨਾਲ ਹੀ ਡਾਕਟਰ raj kumar chabbewal, ਉਹਨਾਂ ਨੇ ਕਿਹਾ ਹੈ ਕਿ ਈਡੀ ਅਤੇ ਵਿਜੀਲੈਂਸ ਤੋਂ ਡਰ ਗਏ ਨੇ ਇਹ ਆਗੂ, ਇਸੇ ਕਰਕੇ ਦੋਵੇਂ ਕਾਂਗਰਸ ਪਾਰਟੀ ਛੱਡ ਗਏ ਨੇ, ਜਾਂ ਭਾਜਪਾ 'ਚ ਗਏ ਨੇ ਜਾਂ ਆਪ 'ਚ ਗਏ ਨੇ। ਜਿਹੜੀਆਂ ਵਿਰੋਧੀ ਪਾਰਟੀਆਂ 'ਚ ਜਾ ਰਹੇ ਨੇ ਵੱਖ-ਵੱਖ ਆਗੂ ਕਾਂਗਰਸ ਨੂੰ ਛੱਡ ਕੇ, ਉਸ ਤੇ pargat singh ਨੇ ਚੁੱਪੀ ਤੋੜੀ ਹੈ। ਤਾਂ ਚੋਣਾਂ ਤੇ ਕਾਂਗਰਸੀ ਐਮਐਲਏ ਦੀ ਭਵਿੱਖਬਾਣੀ।
ਨੇ ਬੇਬਾਕੀ ਨਾਲ ਰੱਖਦੇ ਨੇ ਔਰ ਗੱਲਾਂ ਗੱਲਾਂ ਵਿੱਚ ਕਾਫੀ ਕੁਝ ਕਹਿ ਜਾਂਦੇ ਨੇ। ਬਹੁਤ ਬਹੁਤ ਸਵਾਗਤ ਹੈ ਪ੍ਰਗਟ ਜੀ ਤੁਹਾਡਾ।
Thank you ਜੀ, thank you.
ਤੁਸੀਂ ਗੱਲ ਕੀਤੀ ਕਿ ਨੈਸ਼ਨਲ ਇਸ਼ੂ ਕੀ ਹੈ, ਰਾਹੁਲ ਗਾਂਧੀ ਦਾ ਜ਼ਿਕਰ ਕੀਤਾ, ਫਿਰ ਤੁਸੀਂ ਕਿਹਾ ਕਿ ਪੰਜਾਬ ਦੇ ਮੁੱਦੇ ਵੀ ਬਹੁਤ ਅਹਿਮ ਨੇ ਔਰ ਤੁਸੀਂ ਪਾਰਟੀ ਦੀ ਲੀਕ ਤੋਂ ਹਟ ਕੇ ਵੀ ਆਪਣੀ ਗੱਲ ਕਰਦੇ ਰਹੇ ਹੋ। ਮੈਂ ਪਹਿਲਾ ਸਵਾਲ ਇਹ ਪੁੱਛਣਾ ਚਾਹੁੰਦਾ, ਅੱਜ ਪੰਜਾਬ 'ਚ ਕਾਂਗਰਸ ਕਿੱਥੇ ਖੜੀ ਹੈ?
ਨਹੀਂ, ਕਾਂਗਰਸ ਅੱਜ ਮੈਨੂੰ ਲੱਗਦਾ ਕਿ ਸਾਡੀ ਮੇਜਰ ਜਿਹੜੇ ਆ ਉਹ ਅੱਠ ਦਸ ਸੀਟਾਂ ਤੱਕ ਵੀ ਜਿਹੜਾ ਉਹ ਕਾਂਗਰਸ ਆ ਸਕਦੀ ਹੈ।
ਅੱਠ ਤੋਂ ਦਸ, ਤੇਰਾਂ ਨਹੀਂ ਤੁਸੀਂ ਕਹਿ ਰਹੇ ਹੋ।
ਦੇਖੋ, ਜੇ ਰੀਅਲਿਸਟਿਕਲੀ ਦੇਖਿਆ ਜਾਵੇ, ਕਿਉਂਕਿ ਕੱਲ ਦਾ ਕੁਝ ਪਤਾ ਨਹੀਂ ਹੈ, ਕਿਉਂਕਿ ਇੱਕ ਮਹੀਨਾ ਇੱਕ ਮਹੀਨੇ 'ਚ ਮੈਨੂੰ ਤਾਂ ਐਂ ਵੀ ਲੱਗਦਾ ਹੁੰਦਾ ਕਈ ਵਾਰੀ ਨਾ ਲਾਸਟ ਮਿੰਟਾਂ ਦੇ ਵਿੱਚ ਵੀ ਗੋਲ ਗੋਲ ਕਈ ਇੱਧਰ ਉੱਧਰ ਹੋ ਹੋ ਜਾਂਦੇ ਆ। ਸੋ ਉਸ ਸੰਦਰਭ ਦੇ ਵਿੱਚ ਮੈਂ ਕਹਿ ਸਕਦਾ ਕਿ
ਇਹ ਗੋਲ ਆਪਣਿਆਂ ਨੇ ਕੀਤੇ ਹੈ ਜਾਂ ਕਿਹਦੀ ਜ਼ਿੰਮੇਵਾਰੀ ਕਿਹਦੀ ਹੈ?
ਨਹੀਂ, ਜ਼ਿੰਮੇਵਾਰੀ ਤਾਂ ਚਲੋ ਆਪਾਂ ਇੱਕ ਤਰੀਕ ਤੋਂ ਇੱਕ ਜੂਨ ਤੋਂ ਬਾਅਦ ਕਰਾਂਗੇ ਕਿ ਕਿਹਦੀ ਜ਼ਿੰਮੇਵਾਰੀ ਆ, ਪਰ ਇਹ ਆ ਕਿ ਅੱਜ ਦੇਸ਼ ਦੇ ਸੰਦਰਭ ਦੇ ਵਿੱਚ ਜਿਹੜੀ ਮੈਂ ਗੱਲ ਕੀਤੀ ਆ, ਉੱਥੇ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣ ਦੀ ਜ਼ਰੂਰਤ ਹੈ।
ਪੰਜਾਬ 'ਚ ਚੱਬੇਵਾਲ ਹੋਣ, ਬਿੱਟੂ ਹੋਣ, ਗੋਲਡੀ ਹੋਣ, ਕਈ ਲੀਡਰ ਲਗਾਤਾਰ ਪਟਕੇ ਚੇਂਜ ਕਰ ਰਹੇ ਨੇ, ਹੱਥ ਛੱਡ ਕੇ ਜਾ ਰਹੇ ਨੇ, ਪਰ ਜ਼ਿੰਮੇਵਾਰੀ ਤਾਂ ਤੈਅ ਚਾਹੇ ਬਾਅਦ ਚਾਹੇ ਅੰਦਰ ਖਾਤੇ ਤੁਹਾਡਾ ਖੋਲਦਾ ਹੋਣਾ ਕਿ ਇਹ ਕਿਉਂ ਹੋ ਰਿਹਾ, ਜਾਂ ਤੁਸੀਂ ਵਿਦਇਨ ਪਾਰਟੀ ਦਾ ਗੱਲ ਕਰਦੇ ਹੋਣੇ ਨਾ।
ਨਹੀਂ, ਵਿਦਇਨ ਪਾਰਟੀ ਗੱਲ ਕਰਦੇ, ਮੈਂ ਕਿਹਾ ਤੁਹਾਨੂੰ ਪਹਿਲੀ ਜੂਨ ਤੋਂ ਬਾਅਦ ਜ਼ਰੂਰ ਦੱਸਾਂਗੇ ਇਸ ਗੱਲ ਲਈ, ਕਿਉਂਕਿ ਅੱਜ ਲੜਾਈ ਸਾਡੇ ਦੇਸ਼ ਲਈ ਆ, ਕਿਉਂਕਿ ਉਹ ਵੱਡਾ ਇਸ਼ੂ ਆ। ਜਿਹੜੀ ਇੰਟਰਨਲ ਹੁੰਦੀ, ਦੇਖੋ ਪੋਲਿਟਿਕਸ ਵੀ ਦੋ ਤਰ੍ਹਾਂ ਦੀ ਹੁੰਦੀ, ਇੱਕ ਇੰਟਰਨਲ ਹੁੰਦੀ, ਐਕਸਟਰਨਲ ਹੁੰਦੀ ਆ, ਠੀਕ ਹੈ ਨਾ। ਅੱਜ ਸਾਨੂੰ ਐਕਸਟਰਨਲ ਨਾਲ ਲੜਨ ਦੀ ਜ਼ਰੂਰਤ ਹੈ। ਜੋ ਜੋ ਵੀ ਪੋਸੀਬਲ ਹੋਇਆ ਉਹ ਅੱਜ ਦੀ ਤਰੀਕ ਦੇ ਵਿੱਚ ਆਪਣੇ ਸਾਰਿਆਂ ਦੇ ਸਾਹਮਣੇ ਆ। ਸੋ ਮੈਂ ਤਾਂ ਉਹਨੂੰ ਇੱਕ ਨੈਸ਼ਨਲ ਵਿਊ ਦੇਖਦੇ ਹੋਏ, ਇੱਕ ਪੰਜਾਬ ਦਾ ਵਿਊ ਦੇਖਦੇ ਹੋਏ ਅੱਜ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ ਵੀ ਸਾਨੂੰ ਪੰਜਾਬੀਆਂ ਨੂੰ ਕੀ ਸੋਚ ਕੇ ਕਿੱਧਰ ਨੂੰ ਤੁਰਨ ਦੀ ਜ਼ਰੂਰਤ ਹੈ।
ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ bjp ਦੀ ਬੀ ਟੀਮ ਹੈ, ਪੰਜਾਬ 'ਚ ਗਠਬੰਧਨ ਨਹੀਂ ਹੋਇਆ, ਲੇਕਿਨ ਜਦੋਂ ਇੰਡੀਆ ਇੰਡੀਆ ਅਲਾਇੰਸ ਦੀ ਗੱਲ ਆਉਂਦੀ ਉੱਥੇ ਫਿਰ ਇਕੱਠੇ ਨੇ। ਇਹ ਤੁਹਾਨੂੰ ਲੱਗਦਾ ਨਹੀਂ ਕਿ ਡਿਊਲ ਪੋਲਿਟਿਕਸ ਹੈ?
ਨਹੀਂ, ਡਿਊਲ ਪੋਲਿਟਿਕਸ ਦੇਖੋ, ਦੇਖੋ, ਹੋ ਸਕਦਾ ਵੀ ਇਹ ਵੱਡੇ ਸੰਦਰਭ ਦੇ ਵਿੱਚ ਇਹੋ ਜਿਹਾ ਹੋਇਆ ਹੋਵੇ, ਲੇਕਿਨ ਪੰਜਾਬ ਲਈ ਅਸੀਂ ਬੜੇ ਕਲੀਅਰ ਹੈ ਔਰ ਇਹ ਸਾਡੀ ਰੈਜ਼ਿਸਟੈਂਸ ਹੀ ਸੀ ਜਿਹੜੀ ਪੰਜਾਬ ਦੇ ਵਿੱਚ ਅਲਾਇੰਸ ਨਹੀਂ ਹੋਈ, ਕਿਉਂਕਿ ਕਈ ਲੀਡਰ ਇਹੋ ਜਿਹੇ ਸੀਗੇ ਜਿਹੜੇ ਪੰਜਾਬ ਦੇ ਵਿੱਚ ਵੀ ਅਲਾਇੰਸ ਕਰਨਾ ਚਾਹੁੰਦੇ ਸੀ। ਬਟ ਸੀਗੇ, ਹਾਂ, ਡੈਫੀਨਿਟਲੀ ਸੀਗੇ, ਪਰ ਉਹ ਅਸੀਂ ਨਹੀਂ ਹੋਣ ਦਿੱਤੀ।
ਕਾਂਗਰਸ ਦੇ।
ਉਹਦਾ ਸਿੰਪਲ ਕਾਰਨ ਇਹ ਸੀ ਕਿ ਜੇ ਓਪੋਜੀਸ਼ਨ ਤੇ ਜਿਹੜੀ ਸਰਕਾਰ ਆ ਉਹ ਜੇ ਇਕੱਠੀ ਹੋ ਜਵੇ, ਜਿਹੜੀ ਕਿ ਪਿਛਲੇ ਦੋ ਸਾਲਾਂ ਦੀ ਕਾਰਗੁਜ਼ਾਰੀ ਇੰਨੀ ਆਮ ਆਦਮੀ ਪਾਰਟੀ ਦੀ ਮਾੜੀ ਆ, ਤੇ ਮੈਨੂੰ ਲੱਗਦਾ ਫਿਰ ਸਾਡਾ ਕੋਈ ਫੇਸ ਵੈਲਿਊ ਰਹਿਣੀ ਨਹੀਂ ਹੈ। ਸੋ ਇਸ ਕਰਕੇ ਅਸੀਂ ਉਹ ਨਹੀਂ ਹੋਣ ਦਿੱਤੀ।
ਲੀਡਰਸ਼ਿਪ ਕ੍ਰਾਈਸਿਸ ਮੰਨਦੇ ਹੋ ਕਾਂਗਰਸ ਪੰਜਾਬ 'ਚ ਹੈ? ਅਲੱਗ-ਅਲੱਗ ਧੜੇ ਬਣੇ ਹੋਏ ਨੇ, ਪਹਿਲਾਂ ਸਿੱਧੂ ਹੋਣੀ, ਫਿਰ ਇਹ ਜਿਹੜਾ ਹਾਲੀਆ ਸਾਰਾ ਚੇਂਜਸ ਹੋਏ ਪਾਰਟੀ ਹੈ, ਦਲਬੀਰ ਗੋਲਡੀ ਦਾ ਇਸ਼ੂ ਕਰੰਟ ਹੈਗਾ।
ਨਹੀਂ, ਦੇਖੋ, ਇਹ ਤੁਹਾਨੂੰ ਮੈਂ ਦੱਸਿਆ ਵੀ ਜਿਹੜੀ ਇੰਟਰਨਲ ਹੈ, ਇਹ ਪਹਿਲੀ ਜੂਨ ਤੋਂ ਬਾਅਦ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਲਾਸਟ ਸਵਾਲ ਜ਼ਿਹਨ 'ਚ ਹੋਰ ਆ ਗਿਆ, ਤੁਸੀਂ ਕਾਂਗਰਸ 'ਚ ਹੀ ਰਹੋਗੇ?
ਨਹੀਂ, ਕਿਉਂ? ਮੈਨੂੰ ਕੋਈ ਪ੍ਰੋਬਲਮ ਹੈ? ਮੈਂ ਦੇਖੋ, ਮੈਂ ਮੈਂ ਜਿਹੜੀ ਲੌਜਿਕ ਦੀ ਲੜਾਈ ਲੜਦਾ ਅੱਜ ਤੱਕ, ਮੈਂ ਉਹਦੇ ਨਾਲੋਂ, ਕਿਉਂਕਿ ਜੇ ਕੋਈ ਪ੍ਰੋਬਲਮ ਹੋਵੇ ਮੈਂ ਘਰ ਬਹਿਣਾ ਪਸੰਦ ਕਰੂੰਗਾ ਇਨਸਟੈਡ ਕਿ ਯਾਰ ਆਹ ਕਰ ਕੀ ਰਹੇ ਆ। ਮਤਲਬ ਬਿੱਟੂ ਮੇਰਾ ਖਿਆਲ ਤਿੰਨ ਵਾਰੀ ਐਮਪੀ, ਇੰਨੀ ਲੈਗੇਸੀ। ਗੱਲ ਕੀ ਸੀਗੀ ਵੀ ਇੱਕ ਇੱਕ ਸਰਵੇ ਕਰਾਇਆ ਪਰਸਨਲ, ਉਹਦੇ ਵਿੱਚ ਤੀਜਾ ਆਉਂਦਾ ਸੀਗਾ, ਉਹਦੇ ਵਿੱਚ ਤੀਜਾ ਆਉਂਦਾ ਸੀ। ਆ ਚੱਬੇਵਾਲ ਦੋ ਵਾਰੀ ਦਾ ਐਮਐਲਏ, ਡਿਪਟੀ ਸੀਐਲਪੀ। ਉਹਦੇ ਤੋਂ ਬਾਅਦ ਅਸਲੀ ਗੱਲ ਹੈ ਜੋ ਈਡੀ ਤੇ ਸੀਬੀਆਈ ਦਿੱਲੀ ਕਰਦੇ ਆ ਨਾ, ਪੰਜਾਬ ਦੇ ਵਿੱਚ ਵਿਜੀਲੈਂਸ ਵੀ ਇਹੀ ਕੰਮ ਕਰਦੀ ਆ। ਲੇਕਿਨ ਇਹਨਾਂ ਲੀਡਰਾਂ ਨੂੰ ਖੜਨ ਦੀ ਜ਼ਰੂਰਤ ਆ। ਜੇ ਫਿਰ ਇਦਾਂ ਦੀ ਗੱਲ ਕਿਤੇ ਆ ਵੀ ਜਾਂਦੀ ਆ ਤੇ ਵੀ ਫੇਸ it, ਫਿਰ ਇਹਦੇ 'ਚ ਕੀ ਪ੍ਰੋਬਲਮ?
ਤੁਸੀਂ ਡਰ ਕੇ ਗਏ ਨੇ?
ਡਰਦੇ ਮਾਰੇ ਹੀ ਚਲੇ ਜਾਂਦੇ ਆ, ਕਿਉਂਕਿ ਇਹ ਬਹੁਤੇ ਲੀਡਰ ਤਾਂ ਮਤਲਬ ਡਰਦੇ ਮਾਰੇ ਕਿਤੇ ਨਾ ਕਿਤੇ ਖਿਸਕੇ ਹੁੰਦੇ ਆ।
ਬਹੁਤ ਬਹੁਤ ਸ਼ੁਕਰੀਆ।
ਪਿਛਲੇ
ਤਾਂ ਦੱਸ ਦਈਏ ਕਿ pargat singh ਦੇ ਵੱਲੋਂ ਜਿਹੜੇ ਛੱਡ ਕੇ ਗਏ ਨੇ ਪਾਰਟੀ, ਉਹਨਾਂ ਤੇ ਵੀ ਤੰਜ ਕੱਸਿਆ ਗਿਆ। ਰਵਨੀਤ ਬਿੱਟੂ ਦੇ ਸਰਵੇ ਤੇ ਬੋਲੇ ਨੇ ਕਿ ਸਰਵੇ ਕਰਵਾਇਆ ਗਿਆ ਸੀ ਤੇ ਤੀਜੇ ਨੰਬਰ ਤੇ ਆਉਂਦੇ ਸੀ, ਤਾਂ ਇਸ ਕਰਕੇ ਪਾਰਟੀ ਛੱਡ ਗਏ ਨੇ। ਨਾਲ ਹੀ ਈਡੀ ਅਤੇ ਵਿਜੀਲੈਂਸ ਦੀ ਵੀ ਗੱਲ ਆਖੀ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਜਾਂ ਬਾਕੀ ਥਾਵਾਂ ਤੇ ਈਡੀ ਡਰਾਵਾ ਦਿੰਦੀ ਆ, ਉਵੇਂ ਪੰਜਾਬ ਦੇ ਵਿੱਚ ਵਿਜੀਲੈਂਸ ਤੋਂ ਡਰ ਕੇ ਆਗੂ ਜਾ ਰਹੇ ਨੇ। ਤਾਂ pargat singh ਬੇਬਾਕ ਬੋਲੇ ਨੇ ਤੇ ਆਪਣੀ ਪਾਰਟੀ ਤੋਂ ਛੱਡ ਕੇ ਗਏ ਆਗੂਆਂ ਬਾਰੇ ਵੀ ਉਹਨਾਂ ਨੇ ਤੰਜ ਕੱਸਿਆ ਏ ਤੇ ਨਾਲ ਹੀ ਉਹਨਾਂ ਨੇ ਸੱਤ ਤੋਂ ਅੱਠ ਸੀਟਾਂ ਜਿੱਤਣ ਦੀ ਵੀ ਗੱਲ ਆਖੀ ਹੈ। ਤਾਂ ਅੱਗੇ ਵਧਦੇ ਹਾਂ, ਰਾਜਾ ਵੜਿੰਗ ਜਿਹੜੇ ਨੇ ਉਹ ਰਾਜਾ ਵੜਿੰਗ ਜਿਹੜੇ ਨੇ ਉਹ ਲੁਧਿਆਣਾ ਪਹੁੰਚੇ ਨੇ। ਚੋਣ ਪ੍ਰਚਾਰ ਦਾ ਆਗਾਜ਼ ਜਿਹੜਾ ਰਾਜਾ ਵੜਿੰਗ ਨੇ ਕਰ ਦਿੱਤਾ ਹੈ। ਦੱਸ ਦਈਏ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਤੇ ਟਿਕਟ ਮਿਲਣ ਤੋਂ ਬਾਅਦ ਉਹ ਪਹਿਲੀ ਵਾਰ ਹੁਣ ਲੁਧਿਆਣਾ ਪਹੁੰਚੇ ਨੇ ਤੇ ਚੋਣ ਪ੍ਰਚਾਰ ਦਾ ਆਗਾਜ਼ ਕਰਦੇ ਦਿਖੇ ਨੇ। ਤਾਂ ਦੱਸ ਦਈਏ ਕਿ ਇਸ ਦੇ ਨਾਲ ਹੀ ਰਾਜਾ ਵੜਿੰਗ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਪਾਰਟੀ ਪੰਜਾਬ 'ਚ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੇਗੀ ਕਾਂਗਰਸ, ਜਿੱਥੇ pargat singh ਸੱਤ ਤੋਂ ਅੱਠ ਸੀਟਾਂ ਜਿੱਤਣ ਦੀ ਗੱਲ ਕਰ ਰਹੇ ਨੇ, ਉੱਥੇ ਦੂਜੇ ਪਾਸੇ ਰਾਜਾ ਵੜਿੰਗ ਜਿਹੜੇ ਨੇ ਕਹਿ ਰਹੇ ਨੇ ਕਿ ਸਭ ਤੋਂ ਵੱਡੀ ਪਾਰਟੀ ਬਣੇਗੀ ਕਾਂਗਰਸ ਪੰਜਾਬ ਦੇ ਵਿੱਚ।
ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਵਾ ਕਾਂਗਰਸ ਦੇ ਵਰਕਰਾਂ ਦੇ ਵਿੱਚ ਨਜ਼ਰ ਆ ਰਿਹਾ, ਕਾਂਗਰਸ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਜਿਹੜਾ ਨਜ਼ਰ ਆ ਰਿਹਾ।
ਤੇ ਚੋਣ ਪਿੜ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਰਨੈਲ ਆ ਚੁੱਕਿਆ ਹੈ ਤੇ ਕਾਂਗਰਸ ਪਾਰਟੀ ਨੂੰ ਛੱਡਣ ਵਾਲਿਆਂ ਨੂੰ ਉਹਨਾਂ ਨੇ ਬੇਵਫਾ ਆਖਿਆ ਹੈ। ਤੇ ਨਾਲ ਹੀ ਦਲਵੀਰ ਗੋਲਡੀ ਤੇ ਵੀ ਉਹਨਾਂ ਨੇ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਦਲਵੀਰ ਗੋਲਡੀ ਨੇ ਸਿਆਸੀ ਖੁਦਕੁਸ਼ੀ ਕੀਤੀ ਹੈ। ਤੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਦੇ ਜਿੱਤ ਦਾ ਵੀ ਦਾਅਵਾ ਕੀਤਾ ਹੈ ਰਾਜਾ ਵੜਿੰਗ ਨੇ। ਤਾਂ ਰਾਜਾ ਵੜਿੰਗ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਪਹੁੰਚੇ, ਜ਼ੋਰਦਾਰ ਸਵਾਗਤ ਰਾਜਾ ਵੜਿੰਗ ਦਾ ਹੋਇਆ ਏ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਚੋਣ ਮੈਦਾਨ 'ਚ ਉਤਾਰਿਆ ਗਿਆ ਏ, ਜਿੱਥੇ ਰਾਜਾ ਵੜਿੰਗ ਪਹਿਲੇ ਦਿਨ ਹੁਣ ਲੁਧਿਆਣਾ ਪਹੁੰਚੇ ਨੇ ਤੇ ਇਸ ਦੌਰਾਨ ਉਹਨਾਂ ਨੇ ਕਈ ਟਿੱਪਣੀਆਂ ਵੀ ਕੀਤੀਆਂ, ਬਿਆਨ ਵੀ ਦਿੱਤੇ ਤੇ ਨਾਲ ਹੀ ਜਿਨ੍ਹਾਂ ਨੇ ਪਾਰਟੀ ਛੱਡੀ ਹੈ, ਜਿਹੜੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਗਏ ਨੇ, ਉਹਨਾਂ ਨੂੰ ਬੇਵਫਾ ਕਿਹਾ ਏ। ਦਲਵੀਰ ਗੋਲਡੀ ਨੂੰ ਕਿਹਾ ਹੈ ਕਿ ਉਹਨਾਂ ਨੇ ਸਿਆਸੀ ਖੁਦਕੁਸ਼ੀ ਕਰ ਲਈ ਹੈ ਤੇ ਸੁਖਪਾਲ ਖਹਿਰਾ ਦੀ ਜਿੱਤ ਦਾ ਵੀ ਦਾਅਵਾ ਕੀਤਾ ਹੈ। ਤਾਂ ਲੁਧਿਆਣਾ ਦੇ ਵਿੱਚ ਵੱਡੀ ਸਿਆਸੀ ਫਾਈਟ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਰਾਜਾ ਵੜਿੰਗ ਜਿਹੜੇ ਨੇ ਉਹ ਚੋਣ ਮੈਦਾਨ 'ਚ ਨੇ ਤੇ ਰਵਨੀਤ ਬਿੱਟੂ ਜਿਹੜੇ ਪਾਰਟੀ ਛੱਡ ਕੇ ਗਏ ਨੇ, ਉਹਨਾਂ ਦੇ ਖਿਲਾਫ ਰਾਜਾ ਵੜਿੰਗ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਆਪ ਦੇ ਅਸ਼ੋਕ ਪਰਾਸ਼ਰ ਪੱਪੀ ਨੇ ਤੇ ਅਕਾਲੀ ਦਲ ਦੇ ਰਣਜੀਤ ਸਿੰਘ ਢਿੱਲੋਂ ਚੋਣ ਮੈਦਾਨ 'ਚ ਨੇ। ਵੱਡੀ ਗੱਲ ਇਹ ਹੈ ਕਿ ਰਵਨੀਤ ਬਿੱਟੂ ਤਿੰਨ ਵਾਰ ਦੇ ਸਾਂਸਦ ਨੇ, ਦੋ ਵਾਰ ਲਗਾਤਾਰ ਲੁਧਿਆਣਾ ਜਿੱਤ ਚੁੱਕੇ ਨੇ, ਪਰ ਇਸ ਵਾਰ ਉਹ ਕਾਂਗਰਸ ਤੋਂ ਨਹੀਂ ਭਾਜਪਾ ਤੋਂ ਚੋਣ ਲੜ ਰਹੇ ਨੇ ਤੇ ਇਸੇ ਕਰਕੇ ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਵੱਡੇ, ਸਭ ਤੋਂ ਵੱਡੇ ਆਗੂ, ਕਿਉਂਕਿ ਕਾਂਗਰਸ ਦੇ ਪ੍ਰਧਾਨ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਹਾਲਾਂਕਿ ਜੇਕਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਨੌ ਦੀਆਂ ਨੌ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਸੀ, ਪਰ ਹੁਣ ਦੋ ਹਜ਼ਾਰ ਚੌਵੀ ਕੀ ਹੋਵੇਗਾ, ਦੋ ਹਜ਼ਾਰ ਚੌਵੀ ਦੇ ਵਿੱਚ ਕੌਣ ਬਣੇਗਾ ਦੋ ਹਜ਼ਾਰ ਚੌਵੀ ਦਾ ਲੁਧਿਆਣਾ ਦਾ ਚੈਂਪੀਅਨ, ਕਿਉਂਕਿ ਰਾਜਾ ਵੜਿੰਗ ਵੀ ਚੋਣ ਮੈਦਾਨ 'ਚ ਨੇ, ਢੋਲ ਦੀ ਥਾਪ ਤੇ ਉਹਨਾਂ ਦਾ ਸਵਾਗਤ ਹੋਇਆ ਏ, ਉਹਨਾਂ ਦੇ ਸਮਰਥਕ ਭੰਗੜਾ ਪਾ ਰਹੇ ਨੇ। ਵੜਿੰਗ ਨੇ ਉੱਥੇ ਜਾ ਕੇ ਲੁਧਿਆਣਾ ਪਹੁੰਚ ਕੇ ਸਿਆਸੀ ਬਿਆਨ ਵੀ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰੇਗੀ ਕਾਂਗਰਸ ਅਤੇ ਕਿਉਂਕਿ ਹੁਣ ਚੋਣ ਪਿੜ ਦੇ ਵਿੱਚ ਜਰਨੈਲ ਆ ਗਿਆ ਹੈ ਕਾਂਗਰਸ ਪਾਰਟੀ।
ਹਿੰਦੁਸਤਾਨ ਦੀ ਰਾਜਧਾਨੀ ਹੋਵੇ, ਲੋਕ ਕਹਿਣ ਕਿ ਹਿੰਦੁਸਤਾਨ ਦਾ ਮੈਨਚੈਸਟਰ ਲੁਧਿਆਣਾ ਹੈ। ਇੱਥੋਂ ਦੀ ਇੰਡਸਟਰੀ ਦੀ ਗੱਲ ਕਰਨ ਵਾਸਤੇ ਆਏ ਹੈ। ਇੱਥੋਂ ਦੇ ਇੱਥੋਂ ਦੇ ਵਾਤਾਵਰਨ, ਬੁੱਢੇ ਨਾਲੇ ਵਰਗੇ ਪੋਲਿਊਸ਼ਨ ਦਾ ਹੱਲ ਕਰਨ ਵਾਸਤੇ ਆਏ ਹੈ। ਇੱਥੋਂ ਦੇ ਲੇਬਰ ਕਲਾਸ, ਮਜ਼ਦੂਰ, ਕਾਮੇ, ਜਿਹੜੇ ਜਿਨ੍ਹਾਂ ਨੇ ਵਿਕਾਸ ਕੀਤਾ, ਚਾਹੇ ਉਹ ਬਾਹਰੋਂ ਆਏ ਚਾਹੇ ਇੱਥੇ ਹੈ, ਲੇਕਿਨ ਉਹਨਾਂ ਨੇ ਲੁਧਿਆਣੇ ਦੇ ਵਿਕਾਸ ਦੇ ਅੰਦਰ, ਤਰੱਕੀ ਦੇ ਅੰਦਰ ਵੱਡਾ ਯੋਗਦਾਨ ਪਾਇਆ। ਉਹਨਾਂ ਦਾ ਜੀਵਨ ਉਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਆਉਣ ਵਾਲੇ ਸਮੇਂ 'ਚ ਉਪਰਾਲਾ ਕਰਾਂਗਾ। ਇਥੋਂ ਦੇ ਹੈਲਥ ਇਨਫਰਾਸਟ੍ਰਕਚਰ ਜਿਵੇਂ ਡੀਐਮਸੀ, ਸੀਐਮਸੀ ਤੇ ਅਪੋਲੋ ਹੈ, ਮੈਨੂੰ ਲੱਗਦਾ ਲੁਧਿਆਣੇ ਦੇ ਵਿੱਚ ਪੀਜੀਆਈ ਤੇ ਏਮਸ ਹੋਣਾ ਚਾਹੀਦਾ ਹੈ। ਇੱਥੋਂ ਦੇ ਐਜੂਕੇਸ਼ਨ ਦੇ ਲਈ ਐਜੂਕੇਸ਼ਨ ਦਾ ਮਿਆਰ ਉੱਚਾ ਚੁੱਕਣ ਵਾਸਤੇ ਔਰ ਇੱਕ ਬਲੂਪ੍ਰਿੰਟ ਤਿਆਰ ਕਰਕੇ ਲੁਧਿਆਣਾ ਦੀ ਲੜਾਈ ਲੜਨ ਵਾਸਤੇ ਰਾਜਾ ਵੜਿੰਗ ਆਇਆ। ਲਓ, ਇਹ ਟਵੰਟੀ ਟਵੰਟੀ ਮੁਕਾਬਲਾ। ਆਦਰਨੀय ਸਤਿਕਾਰਯੋਗ ਵੱਡੇ ਭਰਾ ਬਿੱਟੂ ਜੀ, ਮੈਂ ਆ ਗਿਆ ਰਾਜਾ ਵੜਿੰਗ ਲੁਧਿਆਣੇ ਦੀ ਧਰਤੀ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਔਰ ਕਿਸੇ ਨੇ ਲਿਖਿਆ, ਕਿਸੇ ਨੇ ਲਿਖਿਆ, हो जिसके पांव में ताकत, हो जिसके पांव में ताकत वो चल के रहता है, जमाना लाख गिराए वो संभल के रहता है। हो जिस चिराग में ताकत उजाला करने की, दुनिया लाख बुझाए वो जल के रहता है, वो जल के रहता है। ਇਹ ਵਫਾਦਾਰੀ ਤੇ ਗਦਾਰੀ ਦੀ ਲੜਾਈ ਹੈ। ਸੋ ਮੈਂ ਮੈਂ ਸਿਰ ਝੁਕਾਉਣਾ ਲੁਧਿਆਣਾ ਦੇ ਲੋਕਾਂ ਔਰ ਬੇਨਤੀ ਕਰਦਾ ਕਿ ਅਗਲੇ ਤੀਹ ਦਿਨ ਤੁਸੀਂ ਇਸ ਲੜਾਈ ਦੇ ਵਿੱਚ ਆਪਦੇ ਇਸ ਪੁੱਤਰ ਦਾ ਸਾਥ ਦੇਣਾ ਹੈ, ਆਪਦੇ ਇਸ ਭਰਾ ਦਾ ਸਾਥ ਦੇਣਾ ਹੈ। ਔਰ ਰਾਜਾ ਵੜਿੰਗ, ਰਾਜਾ ਵੜਿੰਗ ਕਿੱਥੋਂ ਪੈਦਾ ਹੋਇਆ? ਰਾਜਾ ਵੜਿੰਗ ਵਫਾਦਾਰੀ ਦਾ ਨਾਂ ਹੈ। ਰਾਤ ਨੂੰ ਤਿੰਨ ਵਜੇ ਸੱਦੋਗੇ, ਮੈਂ ਬਿੱਟੂ ਵਾਂਗੂ ਟੈਲੀਫੋਨ ਨਹੀਂ ਚੱਕਣਾ ਜਿਵੇਂ ਜਿਵੇਂ ਉਹ ਨਹੀਂ ਚੱਕਦਾ। ਰਾਜਾ ਵੜਿੰਗ ਰਾਤ ਨੂੰ ਤਿੰਨ ਵਜੇ ਵੀ ਆਪਦੇ ਵਰਕਰ ਦੇ ਨਾਲ ਚਟਾਨ ਦੇ ਵਾਂਗ ਖੜਦਾ, ਰਾਤ ਨੂੰ ਦੋ ਵਜੇ ਵੀ ਚਟਾਨ ਦੇ ਵਾਂਗ ਖੜੇਗਾ। ਓਏ ਬਿੱਟੂ ਜੀ, ਲੁਧਿਆਣਾ ਦੇ ਲੋਕ ਤਰਸ ਗਏ, ਲੁਧਿਆਣਾ ਦੇ ਲੋਕ ਤਰਸ ਗਏ ਕਿ ਬਿੱਟੂ ਸਾਡਾ ਟੈਲੀਫੋਨ ਚੱਕੇਗਾ।
ਤਾਂ ਉਧਰ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਸਤਦਾਨਾਂ ਨੂੰ ਨਸੀਹਤ ਸਾਹਮਣੇ ਆਈ ਹੈ। ਧਾਰਮਿਕ ਟਿੱਪਣੀਆਂ ਤੇ ਬਿਆਨਾਂ ਤੋਂ ਗੁਰੇਜ਼ ਕਰਨ ਸਿਆਸਤਦਾਨ ਤੇ ਧਰਮ ਦੇ ਵਿੱਚ ਜੇਕਰ ਨਹੀਂ ਪਤਾ ਤਾਂ ਘੱਟ ਬੋਲਣ ਤੇ ਪਰਹੇਜ਼ ਕਰਨੇ ਕਿਹਾ ਏ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ। ਉਹਨਾਂ ਨੇ ਕਿਹਾ ਹੈ ਕਿ ਜੇ ਧਰਮ ਦਾ ਗਿਆਨ ਘੱਟ ਹੈ ਤਾਂ ਬੋਲਣ ਤੋਂ ਪਰਹੇਜ਼ ਕੀਤਾ ਜਾਵੇ, ਧਰਮ ਦੇ ਨਾਂ ਤੇ ਵੋਟਾਂ ਮੰਗਣਾ ਸਹੀ ਨਹੀਂ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ। ਅੰਮ੍ਰਿਤਸਰ ਪਹੁੰਚੇ ਸੀ ਗਿਆਨੀ ਹਰਪ੍ਰੀਤ ਸਿੰਘ। ਸਾਫ਼ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਕਈ ਟਿੱਪਣੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਅੰਮ੍ਰਿਤਾ ਵੜਿੰਗ ਦੇ ਵੱਲੋਂ ਟਿੱਪਣੀ ਕੀਤੀ ਗਈ ਜਾਂ ਬੋਨੀ ਅਜਨਾਲਾ ਦੇ ਵੱਲੋਂ ਟਿੱਪਣੀ ਕੀਤੀ ਗਈ। ਬਾਅਦ ਵਿੱਚ ਹਾਲਾਂਕਿ ਮੁਆਫੀ ਮੰਗੀ ਗਈ ਹੈ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਸਾਫ਼ ਕੀਤਾ ਹੈ ਕਿ ਜੇਕਰ ਧਰਮ ਦਾ ਗਿਆਨ ਨਹੀਂ ਹੈ ਤਾਂ ਲੀਡਰਾਂ ਨੂੰ ਇਸ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਦਹੀ ਨਹੀਂ ਦੇਣੇ ਚਾਹੀਦੇ, ਨਸੀਹਤ ਦਿੱਤੀ ਗਈ ਹੈ।
ਸਟੇਜਾਂ ਤੋਂ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਬਿਆਨਬਾਜ਼ੀਆਂ ਆ ਰਹੀਆਂ, ਜਿਨ੍ਹਾਂ ਨੂੰ ਲੈ ਕੇ ਧਾਰਮਿਕ ਜਿਹੜੇ ਤੌਰ ਤੇ ਭਾਵਨਾਵਾਂ ਆਹਤ ਹੋ ਰਹੀਆਂ।
ਦੇਖੋ, ਜਿਹੜੀਆਂ ਧਾਰਮਿਕ ਪਰੰਪਰਾਵਾਂ ਹੁੰਦੀਆਂ ਨੇ ਜਾਂ ਧਾਰਮਿਕ ਮਰਿਆਦਾਵਾਂ ਜਾਂ ਧਾਰਮਿਕ ਸਿੰਬਲ ਹੁੰਦੇ ਨੇ, ਤੇ ਇਹਨਾਂ ਦੀ ਆਪਣੀ ਇੱਕ ਪਵਿੱਤਰਤਾ ਹੁੰਦੀ ਹੈ ਤੇ ਪੋਲੀਟੀਸ਼ੀਅਨਾਂ ਨੂੰ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਔਰ ਬੋਲਣ ਵੇਲੇ ਬੜੇ ਸੰਯਮ ਨਾਲ ਬੋਲਣਾ ਚਾਹੀਦਾ ਹੈ। ਜੇ ਧਰਮ ਦੀ ਨੌਲੇਜ ਨਹੀਂ ਹੈ ਤੇ ਧਰਮ ਬਾਰੇ ਬੋਲਣਾ ਨਹੀਂ ਚਾਹੀਦਾ ਹੈ। ਉਦੋਂ ਹੀ ਬੋਲੋ ਜੇ ਤੁਹਾਨੂੰ ਧਰਮ ਦੀ ਮਰਿਆਦਾ, ਧਰਮ ਦੇ ਸਿਧਾਂਤ, ਧਰਮ ਦੀਆਂ ਪਰੰਪਰਾਵਾਂ ਦਾ ਗਿਆਨ ਹੈ। ਜੇ ਨਹੀਂ ਗਿਆਨ ਹੈਗਾ ਤੇ ਧਰਮ ਬਾਰੇ ਗੱਲ ਜਿਹੜੀ ਹੈ ਉਹ ਪੋਲੀਟੀਸ਼ੀਅਨਾਂ ਨੂੰ ਨਹੀਂ ਕਰਨੀ ਚਾਹੀਦੀ।
ਪਰ ਸਿੰਘ ਸਾਹਿਬ, ਪਹਿਲਾਂ ਬਿਆਨ ਦਿੱਤਾ ਜਾਂਦਾ, ਉਸ ਤੋਂ ਬਾਅਦ ਮੁੜ ਕੇ ਵੀਡੀਓ ਪਾ ਕੇ ਮਾਫੀ ਮੰਗੀ ਜਾਂਦੀ।
ਇਹ ਗਲਤ ਗੱਲ ਹੈਗੀ ਹੈ, ਪਹਿਲਾਂ ਹੀ ਜਿਹੜਾ ਤੋਲ ਕੇ ਬੋਲਣਾ ਚਾਹੀਦਾ ਜੀ, ਨਹੀਂ ਬੋਲਣਾ ਚਾਹੀਦਾ।
bjp ਦੇ ਆਗੂ ਦੇ ਵੱਲੋਂ ਕਿਹਾ ਗਿਆ ਸੀ ਕਿ ਸਿੱਖ ਧਰਮ ਨੀਚਾ ਤੇ ਮਸੀਹ ਭਾਈਚਾਰਾ ਉੱਚਾ ਜੀ।
ਮੈਂ ਪਹਿਲਾਂ ਹੀ ਕਹਿੰਦਾ ਕਿ ਬਹੁਤ ਗਲਤ ਗੱਲਾਂ ਨੇ ਇਹ, ਕੋਈ ਧਰਮ ਵੱਡਾ ਕੋਈ ਛੋਟਾ ਨਹੀਂ ਹੁੰਦਾ, ਸਾਰੇ ਪਰਮਾਤਮਾ ਦੇ ਅਸੀਂ ਇਨਸਾਨ ਹੈ। ਪੋਲੀਟੀਸ਼ੀਅਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਬੋਲਬਾਣੀ ਹੈ ਉਹਦੇ ਤੋਂ ਪਰਹੇਜ਼ ਕਰਨਾ ਚਾਹੀਦਾ।